ਦੋਸਤੋ, ਜੇ ਅਚਾਨਕ ਤੁਹਾਡੇ ਫੋਨ ਤੇ ਇੰਟਰਨੈਟ ਬੰਦ ਹੋ ਜਵੇ, WhatsApp, YouTube, Facebook, Instagram ਕੁਝ ਚੱਲੇ ਹੀ ਨਾ, ਤਾਂ ਜ਼ਿੰਦਗੀ ਕਿਹੋ ਜਿਹੀ ਹੋਵੇਗੀ? ਇਹ ਕੋਈ ਕਲਪਨਾ ਨਹੀਂ, ਇਹੋ ਜਿਹੀ ਜ਼ਿੰਦਗੀ Afghanistan ਦੇ ਲੋਕ ਅੱਜਕੱਲ੍ਹ ਜੀ ਰਹੇ ਨੇ। ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ Afghanistan ਦੀ। ਉੱਥੇ ਦੀ Taliban ਸਰਕਾਰ ਨੇ ਦੁਨੀਆ ਦੇ ਹੋਸ਼ ਉਡਾ ਕੇ ਰੱਖ ਦਿੱਤੇ। Taliban ਸਰਕਾਰ ਨੇ Afghanistan ਦੇ ਵਿੱਚ ਇੰਟਰਨੈਟ ਤੇ ਮੋਬਾਈਲ ਸਰਵਿਸਿਜ਼ ਬੰਦ ਕਰ ਦਿੱਤੀਆਂ ਗਈਆਂ। ਇਹ ਬਲੈਕਆਊਟ ਕੁਝ ਘੰਟਿਆਂ ਦਾ ਨਹੀਂ ਸੀ, ਇਹ ਬਲੈਕਆਊਟ ਹੁਣ ਕਈ ਦਿਨਾਂ ਤੇ ਕਈ ਹਫ਼ਤਿਆਂ ਲਈ ਲੱਗਿਆ ਹੋਇਆ ਹੈ। ਦੋਸਤੋ, ਸਭ ਤੋਂ ਪਹਿਲਾਂ ਇਹ ਸ਼ਟਡਾਊਨ Afghanistan ਦੇ ਉੱਤਰ ਇਲਾਕਿਆਂ ਦੇ ਵਿੱਚ ਲੱਗਿਆ ਗਿਆ। ਬਲਖ ਤੋਂ ਲੈ ਕੇ ਕਾਬੁਲ ਤੱਕ ਹੁਣ ਸਾਰੇ ਦੇਸ਼ ਦੇ ਵਿੱਚ ਇੰਟਰਨੈਟ ਕਨੈਕਸ਼ਨ ਕੱਟ ਦਿੱਤੇ ਗਏ, ਫਾਈਬਰ ਆਪਟਿਕਸ ਦੀਆਂ ਤਾਰਾਂ ਵੱਢ ਦਿੱਤੀਆਂ ਗਈਆਂ। ਹੁਣ ਇਹ ਕਨੈਕਸ਼ਨ ਡਿਜੀਟਲ ਦੁਨੀਆ ਦੇ ਵਿੱਚ ਹਨੇਰਾ ਛਾ ਗਿਆ Afghanistan ਦੇ ਵਿੱਚ। ਦੋਸਤੋ, Taliban ਸਰਕਾਰ ਦਾ ਇਹ ਮੰਨਣਾ ਹੈ ਕਿ ਉਹਨਾਂ ਨੇ ਅਸ਼ਲੀਲਤਾ ਰੋਕਣ ਦੇ ਲਈ ਇਸ ਦੇ ਉੱਪਰ ਰੋਕਥਾਮ ਲਗਾਈ ਹੈ। ਉਹਨਾਂ ਦਾ ਮੰਨਣਾ ਹੈ ਕਿ ਇੰਟਰਨੈਟ ਦੇ ਉੱਪਰ ਪੋਰਨੋਗ੍ਰਾਫੀ, ਸੋਸ਼ਲ ਮੀਡੀਆ ਦੇ ਉੱਪਰ ਔਰਤਾਂ ਤੇ ਪੁਰਸ਼ਾਂ ਦੇ ਵਿੱਚ ਆਜ਼ਾਦ ਸੰਪਰਕ ਉਹਨਾਂ ਦੇ ਇਸਲਾਮਿਕ ਕਾਨੂੰਨਾਂ ਦੇ ਖਿਲਾਫ ਆ। ਇਸ ਕਰਕੇ ਉਹਨਾਂ ਨੂੰ ਇਹ ਕਦਮ ਚੱਕਣਾ ਪਿਆ ਤੇ ਉਹਨਾਂ ਨੇ ਪੂਰੇ ਦੇਸ਼ ਦਾ ਇੰਟਰਨੈਟ ਕਨੈਕਸ਼ਨ ਕੱਟ ਦਿੱਤਾ। ਤੇ ਦੋਸਤੋ, ਇੰਟਰਨੈਟ ਬੰਦ ਦਾ ਅਸਰ ਕਿਹਨਾਂ ਲੋਕਾਂ ਤੇ ਦੇਖਣ ਨੂੰ ਮਿਲਿਆ? ਬੈਂਕ ਸਰਵਿਸਿਜ਼ ਬੰਦ ਹੋ ਗਈਆਂ, ਬਿਜ਼ਨਸ ਠੱਪ ਹੋ ਗਏ, ਹਸਪੀਟਲਾਂ ਦੇ ਵਿੱਚ ਡਾਕਟਰਸ ਦਾ ਪੇਸ਼ੈਂਟ ਦੇ ਨਾਲ ਸੰਪਰਕ ਟੁੱਟ ਗਿਆ, ਆਨਲਾਈਨ ਸਟੱਡੀਜ਼ ਬੰਦ ਹੋ ਗਈਆਂ। ਅਗਰ ਮੈਂ ਸਟੱਡੀ ਦੀ ਗੱਲ ਕੀਤੀ ਜਾਵੇ ਤਾਂ Taliban ਨੇ ਪਹਿਲਾਂ ਹੀ ਗਰਲਸ ਐਜੂਕੇਸ਼ਨ ਦੇ ਉੱਪਰ 12 ਸਾਲ ਤੋਂ ਉੱਪਰ ਲੜਕੀ ਸਕੂਲ ਦੇ ਵਿੱਚ ਜਾ ਨਹੀਂ ਸਕਦੀ, ਸਕੂਲ ਜਾ ਕੇ ਪੜ੍ਹਾਈ ਨਹੀਂ ਕਰ ਸਕਦੀ, ਵਿੱਦਿਆ ਹਾਸਲ ਨਹੀਂ ਕਰ ਸਕਦੀ। ਤੇ ਉਹ 12 ਸਾਲ ਤੋਂ ਉੱਪਰ ਜਿਹੜੀ ਬੱਚੀ ਸੀ ਉਹ ਘਰ ਬੈਠ ਕੇ ਆਨਲਾਈਨ ਕਲਾਸਿਸ ਲਾਉਂਦੀ ਸੀ, ਆਨਲਾਈਨ ਪੜ੍ਹਾਈ ਕਰਦੀ ਸੀ, ਤੇ ਉਹਦੇ ਲਈ ਤਾਂ ਹੁਣ ਬਿਲਕੁਲ ਹਨੇਰਾ ਛਾ ਗਿਆ, ਉਹਦੇ ਲਈ ਤਾਂ ਸਾਰੇ ਰਸਤੇ ਬੰਦ ਹੋ ਗਏ ਪੜ੍ਹਾਈ ਦੇ। ਤੇ ਤੁਹਾਨੂੰ ਕੀ ਲੱਗਦਾ ਵਾ ਕਿ ਇਹ ਸਹੀ ਫੈਸਲਾ ਵਾ? ਅਗਰ ਅੰਤਰਰਾਸ਼ਟਰੀ ਗੱਲ ਕੀਤੀ ਜਾਵੇ ਤਾਂ International Media ਤੇ ਹਿਊਮਨ ਰਾਈਟ ਆਰਗੇਨਾਈਜੇਸ਼ਨ ਨੇ ਇਸ ਦੀ ਕੜੀ ਨਿੰਦਾ ਕੀਤੀ ਆ। ਐਮਨੈਸਟੀ ਇੰਟਰਨੈਸ਼ਨਲ ਨੇ ਵੀ Taliban ਨੂੰ ਕਿਹਾ ਕਿ ਇੰਟਰਨੈਟ ਜਲਦੀ ਤੋਂ ਜਲਦੀ ਮੁੜ ਚਾਲੂ ਕੀਤਾ ਜਾਵੇ, ਪਰ ਇਹ ਸ਼ਟਡਾਊਨ ਕਦੋਂ ਤੱਕ ਚੱਲੇਗਾ ਹੱਲੇ ਇਸ ਦਾ ਕੋਈ ਪਤਾ ਨਹੀਂ, ਕੋਈ ਜਵਾਬ ਨਹੀਂ। ਦੋਸਤੋ, ਇੱਕ ਪਾਸੇ ਦੁਨੀਆ ਜਿੱਥੇ AI, digital research ਜਾਂ ਡਿਜੀਟਲ ਇਕਨੋਮੀ ਵੱਲ ਅੱਗੇ ਵਧ ਰਹੀ ਆ, ਉੱਥੇ Afghanistan ਦੇ ਲੋਕ 21ਵੀਂ ਸਦੀ ਵਿੱਚ ਵੀ ਇੰਟਰਨੈਟ ਤੋਂ ਵਾਂਝੇ ਕਰ ਦਿੱਤੇ ਗਏ। ਸੋਚੋ, ਅਗਰ ਸਾਡੇ ਦੇਸ਼ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਜਾਵੇ ਤਾਂ ਕਿਹੋ ਜਿਹਾ ਮਾਹੌਲ ਹੋਵੇਗਾ। ਅਸੀਂ ਹੁਣੇ-ਹੁਣੇ ਦੇਖਿਆ ਨੇਪਾਲ ਦਾ ਕੀ ਹਾਲ ਹੋਇਆ, ਜੈਨਜ਼ੀ ਜਨਰੇਸ਼ਨ ਨੇ ਉੱਥੇ ਕੀ ਕੀਤਾ ਵਾ। ਤੇ ਹੁਣ ਤੁਸੀਂ ਆਪਣੀ ਰਾਏ ਦਿਓ ਕਿ Taliban ਦਾ ਇਹ ਫੈਸਲਾ ਸਹੀ ਹੈ? ਇੰਟਰਨੈਟ ਬੰਦ ਕਰ ਦੇਣੇ ਸਹੀ ਆ? ਕਿਆ ਇਹ ਪੋਰਨੋਗ੍ਰਾਫੀ ਜਾਂ ਸੋਸ਼ਲ ਮੀਡੀਆ ਬੱਚਿਆਂ ਦੇ ਲਈ ਖਤਰਨਾਕ ਆ? ਆਪਣੀ ਰਾਏ ਜ਼ਰੂਰ ਦਿਓ। ਮੈਨੂੰ ਲੱਗਦਾ ਕਿ ਅਗਰ ਇਹ ਸਹੀ ਤਰੀਕੇ ਨਾਲ ਇੰਟਰਨੈਟ ਦੀ ਵਰਤੋਂ ਕੀਤੀ ਜਾਵੇ ਤਾਂ ਇਹ ਆਉਣ ਵਾਲੀ ਪੀੜ੍ਹੀ ਲਈ ਇੱਕ ਬਹੁਤ ਵਧੀਆ ਸਾਧਨ ਆ, ਚੰਗਾ ਸਾਧਨ ਆ। ਅਗਰ ਵੀਡੀਓ ਤੋਂ ਚੰਗੀ ਜਾਣਕਾਰੀ ਮਿਲੀ ਹੋਵੇ ਤਾਂ ਵੀਡੀਓ ਨੂੰ ਸਾਂਝਾ ਕਰ ਦਿਓ ਅੱਗੇ, ਤੇ ਪੰਜਾਬੀ ਦੇ ਵਿੱਚ ਹੋਰ ਜਾਣਕਾਰੀਆਂ ਦੇਖਣ ਦੇ ਲਈ, ਹਾਸਲ ਕਰਨ ਦੇ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਫਿਲਹਾਲ ਧੰਨਵਾਦ ਜੀ।